ਸਤਿ ਸ਼੍ਰੀ ਅਕਾਲ ਜੀ। ਜਿੰਨੇ ਜਿੰਨੇ ਵੀ ਪੈਸਾ ਨਹੀਂ ਵੇਖਿਆ, ਉਹ ਇਹ ਪੈਸਾ ਜ਼ਰੂਰ ਦੇਖ ਲਵੇ। ਇਹ ਹੈ ਇੱਕ ਪੈਸਾ। ਕੋਈ ਸਮਾਂ ਸੀ ਇੱਕ ਪੈਸਾ ਵੀ 100 ਰੁਪਏ ਵਰਗਾ ਸੀ, ਪਰ ਅੱਜ 100 ਵੀ ਜਿਹੜਾ ਆ ਇੱਕ ਪੈਸੇ ਦੀ ਕੀਮਤ ਜੋਗਾ ਵੀ ਨਹੀਂ ਰਹਿ ਗਿਆ, ਕਿਉਂਕਿ 100 ਦਾ ਵੀ ਕੁਝ ਨਹੀਂ ਬਣਦਾ। ਪਰ ਤੁਹਾਨੂੰ ਦੱਸ ਦਈਏ ਕਿ ਸੌਂਕ ਸੌਂਕ ਦੇ ਕੋਈ ਮੁੱਲ ਨਹੀਂ ਹੁੰਦਾ। ਇਸੇ ਤਰ੍ਹਾਂ ਦਾ ਸੌਂਕ ਰੱਖਿਆ ਇਸ ਵੀਰ ਨੇ। ਤੁਸੀਂ ਦੇਖਦੇ ਪਏ ਹੋ ਵੀ ਹਰ ਤਰ੍ਹਾਂ ਦਾ ਪੈਸਾ, ਹਰ ਤਰ੍ਹਾਂ ਦਾ ਰੁਪਈਆ ਤੇ ਪੁਰਾਣੇ ਤੋਂ ਪੁਰਾਣੇ ਸਿੱਕੇ ਜਿਹੜੇ ਆ ਅੱਜ ਵੀ ਸਾਂਭ ਕੇ ਰੱਖੇ ਹੋਏ ਨੇ। ਸਿੱਕਿਆਂ ਨੂੰ, ਰੁਪਈਆਂ ਨੂੰ ਸੰਭਾਲਣ ਦਾ ਜਾਂ ਪੁਰਾਤਨ ਰੁਪਈਆਂ ਨੂੰ, ਪੈਸਿਆਂ ਨੂੰ ਸੰਭਾਲਣ ਦਾ ਜਿਹੜਾ ਆ ਉਹ ਇਸ ਵੀਰ ਨੂੰ ਸ਼ੌਂਕ ਹੈ ਤੇ ਹਰ ਤਰ੍ਹਾਂ ਦਾ ਉਹ ਰੁਪਈਆ ਸਾਂਭ ਕੇ ਰੱਖਿਆ ਜੋ ਵੀ ਅੱਜ ਤੱਕ ਮਾਰਕੀਟ ਦੇ ਵਿੱਚ ਆਇਆ। ਇਹ ਰੁਪਈਆ ਤੁਸੀਂ ਦੇਖਦੇ ਪਏ ਹੋ ਵੀ ਕਿੰਨਾ ਜ਼ਿਆਦਾ ਪੁਰਾਣਾ। ਇਹ 2 ਰੁਪਈਏ, 1 ਰੁਪਈਆ ਜਿਹੜਾ ਆ ਜ਼ਿਆਦਾਤਰ ਜਿਹੜਾ ਆ ਸਾਡੇ ਭਾਰਤ ਦੇ ਵਿੱਚੋਂ ਅਲੋਪ ਹੀ ਹੋ ਗਏ। ਟਰੈਕਟਰ ਵਾਲੇ 5 ਰੁਪਈਏ ਵੀ ਬਹੁਤ ਸਾਰੇ ਲੋਕਾਂ ਨੇ ਦੇਖੇ ਹੋਣਗੇ। ਜਿਨ੍ਹਾਂ ਨੇ ਨਹੀਂ ਵੇਖੇ ਜਾਂ ਜਿਨ੍ਹਾਂ ਨੇ ਵੇਖੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ 5 ਰੁਪਈਏ ਟਰੈਕਟਰ ਵਾਲੇ ਜਾਂ 20 ਰੁਪਈਏ ਇਹ ਜਿਹੜੇ ਚਲੋ ਅੱਜ ਵੀ ਮਿਲ ਜਾਂਦੇ ਆ, ਪਰ ਕਿਤੇ ਨਾ ਕਿਤੇ ਸੌਂਕ ਇਹ 1000 ਰੁਪਈਆ ਜਿਹੜਾ ਕਿ ਸਾਡੀ ਜ਼ਿੰਦਗੀ 'ਚੋਂ ਪੂਰੀ ਤਰ੍ਹਾਂ ਚਲਿਆ ਗਿਆ, ਪਰ ਵੀਰ ਨੇ ਅੱਜ ਵੀ ਸਾਂਭ ਕੇ ਰੱਖਿਆ ਹੋਇਆ ਆ। ਦੇਖੋ ਕਿੰਨੀ ਕਰੰਸੀ ਜਿਹੜੀ ਇਸ ਵੀਰ ਨੇ ਸਾਂਭ ਕੇ ਰੱਖੀ ਹੋਈ ਹੈ, ਪੁਰਾਣੀ ਤੋਂ ਪੁਰਾਣੀ ਕਰੰਸੀ, ਜਿਹਦੇ 'ਚ ਵੀਰ ਨੇ ਇੱਕ ਪੈਸਾ ਵੀ ਸਾਂਭ ਕੇ ਰੱਖਿਆ ਹੋਇਆ ਆ, ਜਿਹੜਾ ਕਿ ਅਸੀਂ ਤਾਂ ਆਪਣੀ ਸੰਭਾਲ ਦੇ ਵਿੱਚ ਨਹੀਂ ਦੇਖਿਆ, ਪਰ ਸਾਡੇ ਬਜ਼ੁਰਗਾਂ ਨੇ ਇਸ ਇੱਕ ਪੈਸੇ ਨਾਲ ਹੀ ਬਹੁਤ ਸਾਰਾ ਖਾਣ ਪਾਣ ਦਾ ਸਮਾਨ ਖਰੀਦਿਆ ਹੋਇਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਇਹ ਪੁਰਾਤਨ ਰੁਪਈਆਂ ਦੀਆਂ, ਜਿਹੜੇ ਕਿ ਅੱਜ ਵੀ ਕੁਝ ਰੁਪਈਏ ਸਿੱਕੇ ਚੱਲਦੇ ਪਏ ਨੇ, ਪਰ ਮੁੱਲ ਥੋੜ੍ਹਾ ਰਹਿ ਚੁੱਕਾ ਆ। ਪਰ ਉਸ ਸਮੇਂ ਦੇ ਵਿੱਚ ਇਹਨਾਂ ਸਿੱਕਿਆਂ ਦਾ, ਇਹਨਾਂ ਰੁਪਈਆਂ ਦਾ ਮੁੱਲ ਬਹੁਤ ਜ਼ਿਆਦਾ ਸੀ ਤੇ ਲੋਕ ਇਸ ਸਿੱਕਿਆਂ ਨਾਲ ਬਹੁਤ ਕੁਝ ਘਰ ਦੇ ਵਿੱਚ ਖਰੀਦ ਕੇ ਲੈ ਆਉਂਦੇ ਸੀ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਬਣੇ ਰਹੋ ਇਸੇ ਤਰ੍ਹਾਂ ਸਾਡੇ ਇਸ ਚੈਨਲ ਦੇ ਨਾਲ ਤੇ ਤਸਵੀਰਾਂ ਵੇਖ ਲਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਓ ਗੱਲਬਾਤ ਕਰਦੇ ਹਾਂ ਉਸ ਵੀਰ ਦੇ ਨਾਲ।
ਭਾਜੀ ਆਪਣਾ?
ਰਾਜਿੰਦਰ ਸਿੰਘ ਹੈ ਜੀ, ਪਿੰਡ ਤਲਵੰਡੀ ਝੀਰਾਂ ਜੀ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ ਜੀ।
ਬੜੇ ਪੁਰਾਣੇ ਸਿੱਕੇ ਤੁਸੀਂ ਸਾਂਭੇ ਹੋਏ ਆ, ਨੋਟ ਵੀ ਸਾਂਭੇ ਹੋਏ ਆ, ਕੀ ਵਜ੍ਹਾ ਹੈ ਇਹਨਾਂ ਦੀ?
ਇਹ ਮੈਨੂੰ ਬਚਪਨ ਤੋਂ ਸ਼ੌਂਕ ਹੈ ਜੀ ਨੋਟ ਸਾਂਭਣ ਦਾ ਜੀ। ਲੋਕਾਂ ਨੇ ਜਾਇਦਾਦ ਦਾ ਹੁੰਦਾ ਸੀ, ਮੈਨੂੰ ਬਚਪਨ ਤੋਂ ਨੋਟ ਸਾਂਭਣ ਦਾ, ਜਿੱਦਾਂ ਪੁਰਾਣਾ ਕੋਈ ਸਿੱਕਾ ਕੋਈ ਵੀ ਹੁੰਦਾ ਸੀ, ਮੇਰੇ ਮਨ ਨੂੰ ਚੰਗਾ ਲੱਗਦਾ, ਮੈਂ ਸਾਂਭ ਕੇ ਰੱਖਦਾ ਸੀ।
ਤੁਸੀਂ ਜਿਵੇਂ ਇੱਕ ਪੈਸਾ ਵੀ ਸਾਂਭਿਆ ਵਾ, 2 ਪੈਸੇ, 20 ਪੈਸੇ, ਸੋ ਇਹਨਾਂ ਦਾ ਕਿੰਨਾ ਕੁ ਮਹੱਤਵ ਆ? ਪਹਿਲੇ ਕੀ ਕੀ ਇਹਨਾਂ ਦਾ ਸਮਾਨ ਆ ਜਾਂਦਾ ਸੀ?
ਦੇਖੋ ਜੀ, ਜਦੋਂ ਦਾ ਮੈਂ ਸਾਂਭਿਆ ਜੀ, ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ, ਇਹਦਾ 1 ਰੁਪਏ ਦਾ ਜੇ 10-20 ਮੈਂਬਰ ਘਰ ਦੇ, ਉਹ ਸਾਰਾ ਇਹ ਹਾਂ, ਜਿੱਦਾਂ ਇੱਕ ਹਫ਼ਤੇ ਦਾ ਗੁਜ਼ਾਰਾ ਹੋ ਜਾਂਦਾ ਸੀ ਇੱਕ ਪੈਸੇ ਨਾਲ।
ਇੱਕ ਪੈਸੇ ਦਾ। ਇੱਕ ਪੈਸੇ ਦਾ।
ਹਾਂਜੀ, ਹਾਂਜੀ।
ਤੇ ਹੋਰ ਕੀ ਕੀ ਤੁਸੀਂ ਸਾਂਭਿਆ ਹੋਇਆ ਵਾ, ਜਿਵੇਂ ਨੋਟ ਆ ਜਾਂ ਹੋਰ ਕਿਹੜੇ ਕਿਹੜੇ ਪੈਸੇ ਆ?
ਆਹ ਵੇਖੋ ਜੀ, ਆਹ ਜਿਵੇਂ 1 ਰੁਪਈਆ ਜੀ, ਆਹ 2 ਰੁਪਈਆ ਜੀ, ਤੇ ਆਹ 5 ਰੁਪਈਏ ਜੀ। ਆਹ ਜੀ ਵੇਖੋ ਜੀ, ਆਹ 10 ਦਾ ਨੋਟ ਅੱਜ ਕੱਲ੍ਹ ਸਮੇਂ ਵਿੱਚ ਨਹੀਂ ਲੱਭੇਗਾ ਤੁਹਾਨੂੰ। ਵੇਖੋ ਜੀ, ਦੋ ਮੋਰ ਉੱਤੇ ਇਹਨਾਂ ਘੋੜਾ ਜੀ। ਵੇਖੋ ਜੀ, ਇੱਕ ਆ 20 ਰੁਪਏ ਦਾ ਨੋਟ ਆ, ਇਹਦੇ ਵਿੱਚ ਸ਼ਾਲੀਮਾਰ ਗੋਲ ਚੱਕਰ ਵਿਖਾਇਆ ਗਿਆ ਜੀ।
ਤਾਂ ਕਰੋ ਥੋੜ੍ਹਾ।
ਆਹ 1000 ਰੁਪਏ ਦਾ ਨੋਟ ਹੈ ਜੀ, ਜਿਹੜਾ ਅੱਜ ਦੇ ਸਮੇਂ ਵਿੱਚ ਬੰਦ ਹੋ ਗਿਆ ਜੀ। ਇਹ ਵੀ ਸਾਂਭ ਕੇ ਰੱਖਿਆ ਹੋਇਆ ਜੀ।
ਬੱਚਿਆਂ ਨੂੰ ਵੀ ਦੱਸ ਦਿਓ ਇਹਨਾਂ ਬਾਰੇ।
ਹਾਂਜੀ, ਇਹਦੇ ਜੀ ਕੋਈ ਵੀ ਆਪਣੇ ਘਰ ਗੈਸਟ ਹੁੰਦਾ, ਕੋਈ ਵੀ ਆਪਣੇ ਕੋਲ ਜੋ ਕੋਈ ਸਮਾਗਮ ਹੁੰਦਾ, ਕੋਈ ਪ੍ਰੋਗਰਾਮ ਹੁੰਦਾ ਆ, ਇਹ ਮੈਨੂੰ ਸ਼ੌਂਕ ਹੈ ਜੀ, ਮੈਂ ਹਰ ਇੱਕ ਨੂੰ ਵਿਖਾਲਣਾ ਜੀ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਪੁਰਾਣੀ ਚੀਜ਼ ਆਪਣੀ ਸਾਂਭ ਕੇ ਰੱਖੋ। ਹਾਂਜੀ।
ਸੋ ਵਧੀਆ ਲੱਗਦਾ ਤੁਹਾਨੂੰ ਇਹ ਨੋਟ?
ਮੈਨੂੰ ਵਧੀਆ ਲੱਗਦਾ ਜੀ, ਮੇਰੇ ਮਨ ਨੂੰ ਬਹੁਤ ਜਦੋਂ ਕਿਸੇ ਨੂੰ ਵਿਖਾਲਣਾ, ਇੰਟਰਵਿਊ ਦੇਣਾ, ਜਿੱਦਾਂ ਹੁਣ ਤੁਹਾਨੂੰ ਵਿਖਾਲਣ ਡਿਆ ਜੀ, ਮੈਨੂੰ ਬਹੁਤ ਸ਼ੌਂਕ ਹੈ ਜੀ, ਮੇਰੇ ਮਨ ਨੂੰ ਤਸੱਲੀ ਹੁੰਦੀ ਹੈ ਜੀ।
ਕਿੰਨੇ ਕੁ ਜ਼ਿਆਦਾ ਸਾਂਭੇ, ਹੋਰ ਵੀ ਸਿੱਕੇ ਹੈਗੇ ਨੇ?
ਹਾਂਜੀ, ਹੋਰ ਵੀ ਹੈਗੇ ਆ ਜੀ। ਹਾਂਜੀ, ਇਹ ਜਿਵੇਂ 1 ਰੁਪਏ ਦਾ, 2 ਰੁਪਏ ਦਾ, 5 ਰੁਪਏ ਦਾ, 10 ਰੁਪਏ ਦਾ। ਹਾਂਜੀ।
ਠੀਕ ਹੈ ਜੀ।